Harff Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਿਦਿਆਰਥੀ ਦਰਸ਼ਕੋ, ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਈ ਹਾਂ ਜਿਹੜੀ ਕਿ ਇਲੈਕਟਿਵ ਪੰਜਾਬੀ ਸਮੈਸਟਰ ਤੀਜਾ ਦੇ ਵਿੱਚ ਲੱਗੀ ਹੈ। ਕਹਾਣੀ ਦਾ ਨਾਮ ਹੈ Kot te Manukh। Kot te Manukh ਕਹਾਣੀ ਦਾ ਸੰਬੰਧ ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸਾਡੀਆਂ ਲੋੜਾਂ ਨਾਲ ਵੀ ਹੈ, ਸਾਡੀਆਂ ਮਜਬੂਰੀਆਂ ਨਾਲ ਵੀ ਹੈ ਤੇ ਖਾਸ ਕਰਕੇ ਅਧਿਆਪਕ ਵਰਗ ਦਾ ਇੱਕ ਉਹ ਅਧਿਆਪਕ ਜਿਹੜਾ ਬਹੁਤ ਥੋੜ੍ਹੀ ਤਨਖਾਹ ਤੇ ਕੰਮ ਕਰਦਾ ਹੈ ਔਰ ਉਸ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ, ਉਹਦੀ ਪਰਿਵਾਰਕ ਸਥਿਤੀ ਕੀ ਹੈ, ਉਸ ਨੂੰ ਇੱਕ ਜਿੱਥੇ ਉਹ ਟਿਊਸ਼ਨ ਪੜ੍ਹਾ ਰਿਹਾ ਹੈ ਉਸ ਬੱਚੇ ਦੇ ਨਾਲ ਉਸ ਦਾ ਵਿਹਾਰ ਤੇ ਉਹ ਬੱਚੇ ਦਾ ਉਸ ਨਾਲ ਵਿਹਾਰ, ਤੇ ਇਸ ਸਭ ਕਾਸੇ ਦੇ ਵਿੱਚ ਜਿਹੜਾ ਇੱਕ ਸਾਡੇ ਸਮਾਜ ਵਿੱਚ ਅਮੀਰੀ ਗਰੀਬੀ ਦਾ ਪਾੜਾ ਹੈ, ਉਹ ਇਸ ਕਹਾਣੀ ਦਾ ਮੁੱਖ ਵਿਸ਼ਾ ਹੈ। ਕਹਾਣੀ ਦਾ ਬਹੁਤ ਹੀ ਵਧੀਆ ਥੀਮ ਹੈ ਜਿਹੜਾ ਕਿ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦਾ ਹੈ ਕਿ ਉਂਝ ਤਾਂ ਅਸੀਂ ਅਧਿਆਪਕ ਨੂੰ ਸਮਾਜ ਦਾ ਕਰਤਾ ਮੰਨਦੇ ਹਾਂ, ਸਮਾਜ ਦਾ ਸਿਰਜਕ ਮੰਨਦੇ ਹਾਂ, ਪਰ ਕਈ ਵਾਰ ਅਧਿਆਪਕ ਵਾਸਤੇ ਵੀ ਕਈ ਚੁਣੌਤੀਆਂ ਨੇ ਸਮਾਜ ਦੀਆਂ ਜਿਹੜੀਆਂ ਉਹਦੇ ਸਾਹਮਣੇ ਆਉਂਦੀਆਂ ਨੇ। ਤੇ ਇਸ ਤੋਂ ਪਹਿਲਾਂ ਕਿ ਵੀਡੀਓ ਸ਼ੁਰੂ ਕਰਾਂ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਕਹਾਣੀ Kot te Manukh। ਕਹਾਣੀ ਦਾ ਟਾਈਟਲ Kot te Manukh ਕਿਉਂ ਹੈ? ਕਿਉਂਕਿ ਇਸ ਵਿੱਚ ਜਿਹੜਾ ਮੁੱਖ ਪਾਤਰ ਹੈ ਉਹ ਅਧਿਆਪਕ ਹੈ, ਮਨੁੱਖ ਹੈ, ਤੇ ਉਹ ਇੱਕ ਕੋਟ ਦੇ ਨਾਲ, ਕੋਟ ਜਿਹੜਾ ਪਹਿਨਣ ਵਾਲਾ ਕੱਪੜਾ ਹੈ, ਉਹਦੇ ਨਾਲ ਉਹਦੀ ਕਿਸ ਤਰ੍ਹਾਂ ਦੀ ਘਟਨਾ ਵਾਪਰਦੀ ਆ, ਕਿਸ ਤਰ੍ਹਾਂ ਉਹ ਕੋਟ ਕਿਸੇ ਤੋਂ ਲੈਂਦਾ ਆ ਤੇ ਉਸ ਕੋਟ ਨਾਲ ਉਹਦੀ ਮਨੁੱਖਤਾ ਤੇ ਕੀ ਅਸਰ ਹੁੰਦਾ ਹੈ, ਉਹਦੀ ਇਨਸਾਨੀਅਤ ਤੇ ਕੀ ਅਸਰ ਹੁੰਦਾ ਹੈ, ਇਹ ਇਸ ਦੇ ਭਾਵ ਨੇ, ਜਿਸ ਕਰਕੇ ਇਹਦਾ ਸਿਰਲੇਖ ਬਿਲਕੁਲ ਢੁਕਵਾਂ ਹੈ। ਇਸ ਕਹਾਣੀ ਨਵਤੇਜ ਸਿੰਘ ਦੀ ਲਿਖੀ ਹੈ। ਇਹ ਕਹਾਣੀ ਇੱਕ ਗਰੀਬ ਅਧਿਆਪਕ ਦੇ ਜੀਵਨ ਦਾ ਵੇਰਵਾ ਪੇਸ਼ ਕਰਦੀ ਹੈ। ਕਹਾਣੀਕਾਰ ਨੇ ਨਵਤੇਜ ਸਿੰਘ ਦੀਆਂ ਕਹਾਣੀਆਂ ਬਾਰੇ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ, ਸਮਾਜ ਦੀਆਂ ਸਮੱਸਿਆਵਾਂ ਨੂੰ ਬੜੀ ਸੰਵੇਦਨਸ਼ੀਲ ਢੰਗ ਨਾਲ ਪ੍ਰਗਟ ਕਰਦੀਆਂ ਨੇ। ਕਹਾਣੀ ਵਿੱਚ ਲੇਖਕ ਨੇ ਜੋ ਦ੍ਰਿਸ਼ ਪੇਸ਼ ਕੀਤਾ ਹੈ, ਇੱਕ ਅਧਿਆਪਕ ਈਸ਼ਰ ਦਾਸ ਦੇ ਘਰ ਦਾ ਮਾਹੌਲ ਹੈ। ਉਹ ਬਹੁਤ ਗਰੀਬੀ ਦੀ ਹਾਲਤ ਵਿੱਚ ਰਹਿ ਰਿਹਾ ਹੈ। ਉਸ ਦੇ ਘਰ ਵਿੱਚ ਉੱਪਰ ਲੈਣ ਲਈ ਕੱਪੜੇ, ਰਜਾਈ ਆਦਿ ਉਹ ਵੀ ਨਹੀਂ ਹਨ। ਕਹਾਣੀ ਉਹ ਜੇ ਹਨ ਤੇ ਬਹੁਤ ਮਾੜੀ ਹਾਲਤ ਵਿੱਚ ਹਨ। ਕਹਾਣੀ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਉਸ ਦੇ ਘਰ ਵਿੱਚ ਤਿੰਨ ਹੀ ਰਜਾਈਆਂ ਹਨ, ਉਹ ਵੀ ਪੁਰਾਣੀਆਂ, ਜਿਨ੍ਹਾਂ ਦਾ ਰੂੰ ਕਮਜ਼ੋਰ ਪੈ ਚੁੱਕਾ ਸੀ ਤੇ ਉਸ ਵਿੱਚ ਸਾਰੇ ਬੱਚਿਆਂ ਨੂੰ ਠੰਡ ਮਹਿਸੂਸ ਹੁੰਦੀ ਸੀ। ਉਸ ਦੇ ਜਿਹੜੇ ਬੱਚੇ ਹਨ ਉਹਨਾਂ ਦੀ ਗਿਣਤੀ ਵਿੱਚ ਦੱਸਿਆ ਕਿ ਉਸ ਦੀ ਇੱਕ ਪਤਨੀ ਹੈ ਤੇ ਉਸ ਦੇ ਤਿੰਨ ਬੱਚੇ ਹਨ, ਜਿਨ੍ਹਾਂ ਵਿੱਚ ਵੱਡੀ ਲੜਕੀ ਸੀਤੋ ਦਾ ਨਾਮ ਦੱਸਿਆ, ਬਾਕੀ ਕਿਸੇ ਬੱਚੇ ਦਾ ਨਾਮ ਨਹੀਂ ਦੱਸਿਆ ਗਿਆ। ਕਹਾਣੀ ਵਿੱਚ ਜੇਕਰ ਦੇਖਿਆ ਜਾਵੇ ਤੇ ਤਿੰਨ ਮੁੱਖ ਪਾਤਰ ਹਨ, ਮਾਸਟਰ ਈਸ਼ਰਦਾਸ, ਉਸ ਦੀ ਪਤਨੀ ਭਾਗਵੰਤੀ, ਉਸ ਦੀ ਵੱਡੀ ਲੜਕੀ ਸੀਤੋ। ਇਸ ਤੋਂ ਇਲਾਵਾ ਇਹ ਤਾਂ ਗਰੀਬ ਪਰਿਵਾਰ ਦੇ ਪਾਤਰ ਹੈ। ਅਮੀਰ ਪਰਿਵਾਰ ਦੇ ਪਾਤਰਾਂ ਵਿੱਚ ਰਾਏ ਸਾਹਿਬ, ਉਹਨਾਂ ਦੀ ਪਤਨੀ ਤੇ ਉਹਨਾਂ ਦਾ ਬੱਚਾ, ਜਿਸ ਨੂੰ ਲੇਖਕ ਟਿਊਸ਼ਨ ਪੜ੍ਹਾਉਣ ਜਾਂਦਾ ਹੈ। ਕਹਾਣੀ ਦੇ ਪਹਿਲੇ ਭਾਗ ਵਿੱਚ ਲੇਖਕ ਦੇ ਘਰ ਦੀ ਜਾਣਕਾਰੀ ਹੈ, ਉਸ ਦਾ ਪਰਿਵਾਰਕ ਜੀਵਨ ਦੱਸਿਆ ਹੈ, ਜਿਸ ਵਿੱਚ ਈਸ਼ਰ ਦਾਸ ਦੀ ਧੀ, ਜੋ 2 ਵਰ੍ਹਿਆਂ ਤੋਂ ਖੰਘ ਦੀ ਮਰੀਜ਼ ਹੈ, ਉਸ ਦੇ ਬਾਰੇ ਦੱਸਿਆ ਹੈ। ਮਾਸਟਰ ਈਸ਼ਰ ਦਾਸ ਦੀ ਸਥਿਤੀ ਦੱਸੀ ਹੈ ਕਿ ਉਹ ਆਪਣੀ ਲੜਕੀ ਦੇ ਖੰਘ ਦੀ ਸਮੱਸਿਆ ਤੇ ਦੁਖੀ ਹੈ ਤੇ ਉਸ ਦੇ ਗਲੇ ਦਾ ਆਪਰੇਸ਼ਨ ਕਰਾਉਣਾ ਆ ਤੇ ਡਾਕਟਰ ਨੇ ਉਹਨੂੰ ਦੱਸਿਆ ਕਿ ਉਸ ਦੇ ਗਲੇ ਦਾ ਆਪਰੇਸ਼ਨ ਕਰਾਇਆ ਜਾਵੇ ਤਾਂ ਜੋ ਖੰਘ ਕਿਸੇ ਹੋਰ ਅੰਗ ਤੇ ਅਸਰ ਨਾ ਕਰੇ। ਉਹ ਲਗਾਤਾਰ ਖੰਘਦੀ ਰਹਿੰਦੀ ਹੈ। ਡਾਕਟਰ ਤੇ ਮਾਸਟਰ ਈਸ਼ਰ ਦਾ ਇਸ ਇੰਤਜ਼ਾਰ, ਡਾਕਟਰ ਦੇ ਕਹਿਣ ਤੇ ਮਾਸਟਰ ਈਸ਼ਰ ਦਾਸ ਨੇ ਆਪਰੇਸ਼ਨ ਕਰਾਉਣਾ ਹੈ, ਪਰ ਉਹ ਇਸ ਇੰਤਜ਼ਾਰ ਵਿੱਚ ਹੈ ਕਿ ਉਹ ਪੈਸੇ ਇਕੱਠੇ ਕਰ ਲਵੇ ਤਾਂ ਜੋ ਆਪਣੀ ਧੀ ਦੇ ਗਲੇ ਦਾ ਆਪਰੇਸ਼ਨ ਕਰਾ ਸਕੇ। ਮਾਸਟਰ ਦੀ ਪਤਨੀ ਭਾਗਵੰਤੀ ਘਰ ਦੇ ਕੰਮਾਂ ਕਾਰਾਂ 'ਚ ਲੱਗੀ ਰਹਿੰਦੀ ਹੈ। ਉਹ ਵੀ ਇਸ ਗਰੀਬੀ ਦੀ ਹਾਲਤ ਵਿੱਚ ਮਾਸਟਰ ਈਸ਼ਰ ਦਾਸ ਦੀ ਸਮੱਸਿਆ ਨੂੰ ਸਮਝਦੀ ਹੋਈ ਘਰ ਦੇ ਵਿੱਚ ਨਿੱਕੇ ਨਿੱਕੇ ਕੰਮ ਕਰਦੀ ਰਹਿੰਦੀ, ਉਸ ਦਾ ਹੱਥ ਵਟਾਉਂਦੀ ਹੈ। ਰਜਾਈਆਂ ਘੱਟ ਹੋਣ ਕਾਰਨ ਉਹ ਆਪਣੇ ਪਤੀ ਨੂੰ ਅਕਸਰ ਕਹਿੰਦੀ ਹੈ ਕਿ ਮੈਂ ਤਾਂ ਸਾਰਾ ਦਿਨ ਘਰ ਧੁੱਪ ਸੇਕਦੀ ਹਾਂ, ਤੁਸੀਂ ਸਵੇਰ ਸਾਰ ਤੋਂ ਲੈ ਕੇ ਤਿੰਨ ਕੱਪੜਿਆਂ ਨਾਲ ਇੰਨੀ ਮੰਜ਼ਿਲ ਦੂਰ ਕਰਕੇ ਦੂਜੇ ਪਿੰਡ ਪੜ੍ਹਾਉਣ ਜਾਣਾ ਹੁੰਦਾ ਹੈ। ਇਸ ਲਈ ਜੋ ਰਾਤੀਂ ਵੀ ਰਤਾ ਰਜਾਈ ਦਾ ਅਰਮਾਨ ਨਾ ਮਿਲਿਆ ਤਾਂ ਸਵੇਰੇ ਕਿਵੇਂ ਔਖੇ ਰਿਜ਼ਕ ਦੀ ਚੱਕੀ ਕਿਵੇਂ ਪੀਸੋਗੇ? ਭਾਵ ਉਹ ਉਸ ਨੂੰ ਰਜਾਈ ਕਹਿੰਦੀ ਹੈ ਕਿ ਉਹ ਲੈ ਲਵੇ, ਬਾਕੀ ਘਰ ਦੇ ਜੀਆਂ ਨੂੰ ਚਾਹੇ ਨਾ ਮਿਲੇ। ਇੱਥੇ ਸੌਖੇ ਲਿਖਿਆ ਗਿਆ, ਤੁਸੀਂ ਇਸਨੂੰ ਔਖੇ ਸ਼ਬਦ ਇੱਥੇ ਔਖਾ ਕਹੋਗੇ। ਮਾਸਟਰ ਦੀ ਪਤਨੀ ਦੀ ਕੁਰਬਾਨੀ ਇਸ ਕਹਾਣੀ 'ਚ ਦੱਸੀ ਹੈ ਕਿ ਉਹ ਕਿਸ ਤਰ੍ਹਾਂ ਆਪਣੇ ਪਰਿਵਾਰ ਦੇ ਸੁੱਖਾਂ ਵਾਸਤੇ ਬਹੁਤ ਜ਼ਿਆਦਾ ਖਾਹਿਸ਼ਾਂ ਨਹੀਂ ਰੱਖਦੀ, ਆਪਣੇ ਘਰ ਦੇ ਛੋਟੇ-ਮੋਟੇ ਕੰਮ ਕਰਦੀ ਰਹਿੰਦੀ ਹੈ। ਮਾਸਟਰ ਦੀ ਤਰਸਯੋਗ ਹਾਲਤ ਦੱਸੀ ਹੈ ਕਿ ਉਹ ਸਵੇਰੇ 3 ਕੋਹ ਚੱਲ ਕੇ ਆਪਣੀ ਨੌਕਰੀ ਤੇ ਪਹੁੰਚਦਾ ਸੀ ਤੇ ਉਹਦੇ ਕੋਲ ਕਿੰਨੇ ਹੀ ਵਰ੍ਹਿਆਂ ਤੋਂ ਕੋਈ ਕੋਟ ਨਹੀਂ ਸੀ, ਸਵੈਟਰ ਵੀ ਨਹੀਂ ਸੀ। ਸਕੂਲੇ ਪਹੁੰਚ ਕੇ ਪਹਿਲੀ ਘੰਟੀ ਵਿੱਚ ਹੀ ਹਾਜ਼ਰੀ ਲਾਉਣ ਲਈ ਕਲਮ ਚੁੱਕਦਾ, ਇੰਨੀ ਠੰਡ ਵਿੱਚ ਉਸ ਦੀਆਂ ਉਂਗਲਾਂ ਜੰਮ ਜਾਂਦੀਆਂ। ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਜ਼ਿਆਦਾ ਪੈਸੇ ਕਮਾਉਣੇ ਪੈਣੇ ਸਨ ਉਸ ਨੂੰ। ਇਸ ਕਰਕੇ ਉਸਨੇ ਸਿਫਾਰਿਸ਼ ਪਵਾ ਕੇ ਕਿਸੇ ਕੋਲੋਂ ਤੇ ਇੱਕ ਟਿਊਸ਼ਨ ਪੜ੍ਹਾਉਣ ਦਾ ਕੰਮ ਸ਼ੁਰੂ ਕਰ ਲਿਆ। ਉਹ ਰਾਏ ਸਾਹਿਬ ਇੱਕ ਅਮੀਰ ਆਦਮੀ ਆ, ਉਸਦੇ ਬੰਗਲੇ ਦੇ ਵਿੱਚ ਉਸਦੇ ਪੁੱਤਰ ਨੂੰ ਟਿਊਸ਼ਨ ਪੜ੍ਹਾਉਣ ਜਾਂਦਾ, ਜਿਸ ਨੂੰ ਰਾਏਜ਼ਾਦਾ ਕਿਹਾ ਹੈ। ਉਹ ਰਾਏਜ਼ਾਦਾ ਵਿਗੜਿਆ ਹੋਇਆ ਲੜਕਾ ਸੀ, ਜਿਹੜਾ ਕਿੰਨਾ ਕਿੰਨਾ ਚਿਰ ਪੜ੍ਹਾਈ ਨਹੀਂ ਸੀ ਕਰਦਾ ਤੇ ਲੇਖਕ ਨੂੰ ਉਸਦਾ ਇੰਤਜ਼ਾਰ ਕਰਨਾ ਪੈਂਦਾ ਸੀ। ਉਸ ਨੂੰ 1 ਘੰਟਾ ਪੜ੍ਹਾਉਣ ਲਈ ਉਸ ਨੂੰ 1 ਘੰਟਾ ਫਾਲਤੂ ਉੱਥੇ ਰਾਏਜ਼ਾਦੇ ਦੇ ਨਖਰੇ ਸਹਿਣੇ ਪੈਂਦੇ ਸਨ। ਤੇ ਕਹਾਣੀਕਾਰ ਇੱਥੇ ਦੱਸ ਰਿਹਾ ਕਿ ਬੰਦਾ ਮਜਬੂਰੀ ਦੇ ਵਿੱਚ, ਗਰੀਬੀ ਦੀ ਦਲਦਲ ਦੇ ਵਿੱਚ ਧੱਸਿਆ ਬੰਦਾ ਕਿੰਨੀ ਜ਼ਿਆਦਾ ਜਿਹੜਾ ਹੈ ਕੁਰਬਾਨੀ ਕਰਦਾ ਹੈ, ਆਪਣੀ ਸਵੈਮਾਨ, ਆਪਣੀ ਅਣਖ, ਸਾਰਾ ਕੁਛ ਦਾਅ ਤੇ ਲਾ ਕੇ ਉਹ ਨਿੱਕੇ ਮੁੰਡੇ ਦਾ ਇੰਤਜ਼ਾਰ ਕਰਦਾ ਰਹਿੰਦਾ, ਕਦੋਂ ਵਿਹਲਾ ਹੋਏਗਾ ਤੇ ਕਦੋਂ ਉਸ ਨੂੰ ਪੜ੍ਹਾਏਗਾ, ਕਿਉਂਕਿ ਉਸ ਨੂੰ ਪੜ੍ਹਾਉਣ ਦੇ 15 ਰੁਪਈਏ ਮਹੀਨੇ ਦੇ ਮਿਲਣੇ ਸਨ।
ਉਹ ਅਨੁਮਾਨ ਲਾਉਂਦਾ ਰਹਿੰਦਾ ਸੀ ਵੀ ਜੇ ਉਹਨੇ 3 ਮਹੀਨੇ ਟਿਊਸ਼ਨ ਪੜ੍ਹਾਈ ਤੇ ਉਸ ਨੂੰ 45 ਰੁਪਈਏ ਮਿਲ ਜਾਣਗੇ। ਘਰ ਵਿੱਚ ਇੱਕ ਰਜਾਈ ਬਣ ਜਾਏਗੀ ਸੀਤੋ ਦੀ ਮਾਂ ਲਈ ਤੇ ਸੀਤੋ ਦੇ ਆਪਰੇਸ਼ਨ ਦੀ ਫੀਸ ਵੀ ਸ਼ਾਇਦ ਸਰ ਜਾਏ। ਮਾਰਚ ਤੱਕ ਡਾਕਟਰ ਨੇ ਦੱਸਿਆ ਸੀ ਕਿ ਆਪਰੇਸ਼ਨ ਹੋ ਸਕਦਾ ਹੈ। ਕਹਿਣ ਦਾ ਭਾਵ ਹੈ ਕਿ ਉਹ ਆਪਣੀਆਂ ਮਜਬੂਰੀਆਂ ਨੂੰ ਪੂਰਾ ਕਰਨ ਲਈ ਉਸ ਰਾਏਜ਼ਾਦੇ ਲੜਕੇ ਦੇ ਨਖਰੇ ਚੁੱਕਦਾ ਸੀ। ਉਸ ਲੜਕੇ ਦੀ ਪੜ੍ਹਾਈ ਵਿੱਚ ਰੁਚੀ ਨਹੀਂ ਸੀ। ਭਾਗਵੰਤੀ ਨੇ ਈਸ਼ਰਦਾਸ ਨੂੰ ਕਿਹਾ ਸੀ ਕਿ ਜਦੋਂ ਟਿਊਸ਼ਨ ਦੇ ਪੈਸੇ ਹੋਣ ਤੇ ਉਸ ਨੂੰ ਲਿਆ ਕੇ ਦੇ ਦੇਵੇ ਤਾਂ ਜੋ ਉਸ ਦਾ ਸਵੈਟਰ ਬਣਾ ਦੇਵੇ। ਪਰ ਈਸ਼ਰਦਾਸ ਨੇ ਦੱਸਿਆ ਕਿ ਉਸ ਨੂੰ ਤਾਂ ਇੱਕ ਕੋਟ ਮਿਲ ਗਿਆ ਹੈ, ਜਿਹੜਾ ਕੋਟ ਉਸ ਨੇ ਆਪਣੇ ਘਰ ਦੇ ਕਿਸੇ ਜੀਅ ਨੂੰ ਨਹੀਂ ਦਿਖਾਇਆ, ਕਿਉਂ ਜੋ ਉਹ ਕੋਟ ਉਸ ਨੇ ਪਾ ਕੇ ਜੇ ਘਰ ਆ ਜਾਂਦਾ ਤੇ ਉਸ ਨੂੰ ਉਸ ਦੀ ਪਤਨੀ ਭਾਗਵੰਤੀ ਤੇ ਸੀਤੋ ਨੇ ਪਛਾਣਨਾ ਨਹੀਂ ਸੀ। ਇਸ ਕਰਕੇ ਉਹ ਗਰਮ ਕੋਟ ਜਿਹੜਾ ਸੀ, ਜਿਹੜਾ ਉਹਨੇ ਰਾਏ ਸਾਹਿਬ ਦੇ ਘਰੋਂ ਲਿਆ ਸੀ, ਉਹਦੀ ਗੱਲ ਕੀਤੀ ਉਹਨੇ ਉੱਥੇ। ਬਾਕੀ ਛੋਟੇ ਬੱਚੇ ਸ਼ਾਇਦ ਉਸ ਨੂੰ ਕੋਟ 'ਚ ਕਲਪਨਾ ਵੀ ਨਹੀਂ ਕਰ ਸਕਦੇ ਕਿਸ ਤਰ੍ਹਾਂ ਦਾ ਲੱਗੇਗਾ। ਇਸ ਤਰ੍ਹਾਂ ਦਾ ਗਰਮ ਕੋਟ ਉਸਨੇ ਸਿਰਫ ਆਪਣੇ ਵਿਆਹ ਤੇ ਸਵਾਇਆ ਸੀ ਤੇ ਜਿਹੜਾ ਕਿ ਦੇਸ਼ ਦੀ ਵੰਡ ਹੋਣ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਹੀ ਰਹਿ ਗਿਆ ਸੀ। ਉਸ ਤੋਂ ਮਗਰੋਂ ਕੋਈ ਨਵਾਂ ਕੋਟ ਉਹਨੇ ਨਹੀਂ ਸੀ ਕਦੀ ਲਿਆ। ਹੁਣ ਉਸ ਨੂੰ ਇੱਕ ਕੋਟ ਮਿਲਿਆ ਸੀ। ਉਸਨੇ ਇਹ ਆਪਣੀ ਪਤਨੀ ਨੂੰ ਵੀ ਨਹੀਂ ਸੀ ਵਿਖਾਇਆ। ਉਸ ਦੀ ਪਤਨੀ ਭਾਗਵੰਤੀ ਦੱਸਦੀ ਹੈ ਕਿ ਉਸ ਕੋਟ ਨਾਲ ਜਿਹੜਾ ਪਾਕਿਸਤਾਨ ਰਹਿ ਗਿਆ ਸੀ, ਉਹਨਾਂ ਦੀਆਂ ਬੜੀਆਂ ਯਾਦਾਂ ਜੁੜੀਆਂ ਹਨ, ਕਿਉਂਕਿ ਉਹਦੇ ਖੱਬੇ ਪਾਸੇ ਕਾਲਰ ਕੋਲ ਫੁੱਲ ਟੰਗਣ ਦੀ ਇੱਕ ਥਾਂ ਬਣਾਈ ਸੀ ਤੇ ਵਿਆਹ ਪਿੱਛੋਂ ਵਹੁਟੀ ਭਾਵ ਭਾਗਵੰਤੀ ਇਹਦੇ ਵਿੱਚ ਇੱਕ ਫੁੱਲ ਟੰਗ ਕੇ ਉਸ ਨੂੰ ਪੁੱਛਦੀ ਹੁੰਦੀ ਸੀ, "ਇਸ ਫੁੱਲ ਦਾ ਨਾਂ ਪਤਾ ਕੀ ਜੇ?" ਤੇ ਉਹਨੇ ਜਾਣਦਿਆਂ ਹੋਇਆਂ ਅੱਗੋਂ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਮੁਟਿਆਰ ਭਾਗਵੰਤੀ ਨੇ ਬੜੇ ਨਖਰੇ ਨਾਲ ਕਿਹਾ ਸੀ, "ਇਸ਼ਕ ਪੇਚਾ।" ਇਹ ਉਹਨਾਂ ਦੀ ਪੁਰਾਣੀ ਇੱਕ ਰੋਮਾਂਟਿਕ ਯਾਦ ਸੀ ਜੋ ਲੇਖਕ ਨੇ ਸਾਂਝੀ ਕੀਤੀ। ਕਹਿਣ ਦਾ ਭਾਵ ਕਿ ਲੇਖਕ ਕੋਲ ਪੁਰਾਣੇ ਸਮੇਂ 'ਚ, ਭਾਵ ਇਸ ਕਹਾਣੀ ਦੇ ਮੁੱਖ ਪਾਤਰ ਈਸ਼ਰ ਦਾਸ ਕੋਲ ਪਾਕਿਸਤਾਨ ਰਹਿੰਦਿਆਂ ਸਮੇਂ ਤਾਂ ਇੱਕ ਕੋਟ ਹੁੰਦਾ ਸੀ, ਪਰ ਜਦੋਂ ਭਾਰਤ ਵਿੱਚ ਉਹ ਆ ਗਿਆ ਤੇ ਇੱਥੇ ਆ ਕੇ ਜਦੋਂ ਵੰਡ ਹੋਈ ਦੇਸ਼ ਦੀ, ਤੇ ਉਹਦੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਕੱਪੜਾ ਨਾ ਰਿਹਾ, ਜਿਸ ਕਰਕੇ ਉਹ ਹੁਣ ਠੰਡ ਦੇ ਵਿੱਚ ਠਰਦਾ ਹੁੰਦਾ ਸੀ। ਤੇ ਇਹ ਜਿਹੜਾ ਕੋਟ ਉਹਨੇ ਲਿਆ ਸੀ, ਜਿਹੜਾ ਪਾ ਕੇ ਘਰ ਨਹੀਂ ਸੀ ਆਉਂਦਾ, ਅਖਬਾਰ 'ਚ ਲਪੇਟ ਲੈਂਦਾ ਹੁੰਦਾ ਸੀ, ਤੇ ਉਹ ਕੋਟ ਰਾਏ ਸਾਹਿਬ ਦੀ ਪਤਨੀ ਵੱਲੋਂ ਈਸ਼ਰ ਦਾਸ ਨੂੰ ਹਮਦਰਦੀ ਵਜੋਂ ਦਿੱਤਾ ਗਿਆ ਸੀ। ਜਿਹੜਾ ਕੋਟ ਈਸ਼ਰ ਦਾਸ ਨੇ ਪਾਇਆ ਸੀ, ਉਹ ਪਹਿਨ ਕੇ ਆਪਣੇ ਘਰ ਨਹੀਂ ਸੀ ਜਾਂਦਾ, ਕਿਉਂ ਘਰ ਵੜਨ ਤੋਂ ਪਹਿਲਾਂ ਕੋਟ ਨੂੰ ਪੁਰਾਣੀ ਅਖਬਾਰ 'ਚ ਲਪੇਟ ਲੈਂਦਾ ਸੀ ਤੇ ਸਵੇਰੇ ਘਰੋਂ ਬਾਹਰ ਆ ਕੇ ਪਾਉਂਦਾ ਸੀ। ਸਕੂਲ ਵਿੱਚ ਹੋਰ ਮਾਸਟਰਾਂ ਨੂੰ, ਜਿਨ੍ਹਾਂ ਵਿੱਚੋਂ ਬਹੁਤੇ ਉਹਦੇ ਵਾਂਗ ਬਿਨਾਂ ਕੋਟ ਦੇ ਸਨ, ਉਹਨੇ ਝੂਠ-ਮੂਠ ਉਸ ਕੋਟ ਬਾਰੇ ਕੁਝ ਦੱਸ ਛੱਡਿਆ ਸੀ। ਪਰ ਭਾਗਵੰਤੀ ਨੂੰ ਝੂਠ ਨਹੀਂ ਸੀ ਬੋਲਦਾ। ਉਸ ਨੇ ਦੱਸਿਆ ਕਿ ਉਸ ਨੂੰ ਇਹ ਕੋਟ ਰਾਏ ਸਾਹਿਬ ਦੀ ਪਤਨੀ ਨੇ ਦਿੱਤਾ।
ਜਦੋਂ ਇੱਕ ਸ਼ਾਮ ਨੂੰ ਰਾਏਜ਼ਾਦੇ ਨੂੰ ਪੜ੍ਹਾਉਣ ਤੋਂ ਬਾਅਦ ਘਰ ਆਉਣ ਲੱਗਾ ਤਾਂ ਬਹੁਤ ਜ਼ਿਆਦਾ ਠੰਡ ਹੋ ਗਈ ਸੀ ਤੇ ਉਸ ਠੰਡ ਦੇ ਵਿੱਚ ਉਸ ਨੂੰ ਅੰਗੀਠੀ ਦੇ ਕੋਲ ਜਾ ਕੇ ਅੱਗ ਸੇਕਣ ਲੱਗਾ ਤੇ ਅੱਗ ਸੇਕਦਿਆਂ ਸੇਕਦਿਆਂ ਰਾਏ ਸਾਹਿਬ ਦੀ ਪਤਨੀ ਨੇ ਵੇਖਿਆ ਕਿ ਉਸ ਨੂੰ ਬਹੁਤ ਠੰਡ ਲੱਗ ਰਹੀ ਹੈ ਤੇ ਉਸਨੇ ਉਸ ਨੂੰ ਗਰਮ ਚਾਹ ਪਿਲਾਈ, ਅੰਗੀਠੀ ਦੇ ਕੋਲ ਬਿਠਾਇਆ ਤੇ ਉਸ ਨੂੰ ਇੱਕ ਗਰਮ ਕੋਟ ਲਿਆ ਕੇ ਦਿੱਤਾ ਤੇ ਨਾਲ ਹੀ ਕਿਹਾ ਕਿ ਇਹ ਕੋਟ ਰਾਏ ਸਾਹਿਬ ਨੇ ਵਿਲਾਇਤ ਵਿੱਚ ਸਵਾਇਆ ਸੀ ਤੇ ਮਾਸਟਰ ਜੀ, ਇਹ ਤੁਸੀਂ ਲੈ ਲਓ। ਈਸ਼ਰ ਦਾਸ ਨੇ ਬਹੁਤ ਮਨ੍ਹਾ ਕੀਤਾ ਕਿ ਉਹ ਇਸ ਤਰ੍ਹਾਂ ਦਾ ਕੋਟ ਨਹੀਂ ਲੈ ਸਕਦਾ, ਪਰ ਰਾਏ ਸਾਹਿਬ ਦੀ ਪਤਨੀ ਨੇ ਕਿਹਾ ਕਿ ਇਹ ਤੁਹਾਨੂੰ ਲੈਣਾ ਹੀ ਪਏਗਾ। ਮਜਬੂਰੀ ਵਿੱਚ ਸਮਝ ਲਓ ਜਾਂ ਹੁਕਮ ਸਮਝ ਲਓ, ਉਸਨੇ ਕੋਟ ਲੈ ਲਿਆ। ਉਹ ਕੁਝ ਵੀ ਨਾ ਕਹਿ ਸਕਿਆ। ਧੰਨਵਾਦ ਸ਼ਬਦ ਬਹੁਤ ਛੋਟਾ ਲੱਗ ਰਿਹਾ ਸੀ। ਤੇ ਉਸ ਤੋਂ ਇਹ ਮਤਲਬ ਇੱਕ ਘਟਨਾ ਦੱਸੀ ਹੈ ਕਿ ਜਿਹੜਾ ਕੋਟ ਉਹਨੇ ਪਾਇਆ ਔਰ ਆਪਣੇ ਘਰ ਪਾ ਕੇ ਨਹੀਂ ਆਉਂਦਾ, ਸਾਈਕਲ ਤੇ ਅਖਬਾਰ 'ਚ ਲਪੇਟ ਕੇ ਘਰੋਂ ਬਾਹਰ ਆ ਕੇ ਪਾਉਂਦਾ ਹੈ ਤੇ ਘਰ ਪਹੁੰਚਣ ਤੋਂ ਪਹਿਲਾਂ ਲਾਹ ਲੈਂਦਾ ਹੈ। ਉਹ ਕੋਟ ਉਸ ਨੂੰ ਕਿਸ ਨੇ ਦਿੱਤਾ ਸੀ? ਜਿੱਥੇ ਉਹ ਟਿਊਸ਼ਨ ਪੜ੍ਹਾਉਣ ਜਾਂਦਾ ਸੀ, ਉੱਥੋਂ ਉਸ ਲੜਕੇ ਦੀ ਮਾਂ ਨੇ ਦਿੱਤਾ ਸੀ। ਤਾਂ ਇਹ ਇੱਕ ਉਹਦੇ ਵਾਸਤੇ ਉਹ ਬੜੇ ਮਨ ਤੇ ਬੋਝ ਵੀ ਸੀਗਾ ਕਿ ਉਹਨੇ ਵਾਪਸ ਕਰਨਾ, ਕਿਉਂਕਿ ਉਸ ਦਿਨ ਠੰਡ ਜ਼ਿਆਦਾ ਹੋਣ ਕਰਕੇ ਉਹਨੇ ਦਿੱਤਾ ਸੀ, ਪਰ ਅੱਗੇ ਦੇਖਦੇ ਹਾਂ ਵਾਪਸ ਕਰਦਾ ਜਾਂ ਨਹੀਂ। ਮਾਸਟਰ ਈਸ਼ਰ ਦਾਸ ਦੀ ਧੀ ਦੀ ਬਿਮਾਰੀ ਦਾ ਜ਼ਿਕਰ ਵੀ ਕੀਤਾ ਗਿਆ ਆ ਕਿ ਜਦੋਂ ਵੀ ਜਮਾਤ 'ਚ ਪੜ੍ਹਾਉਂਦਾ ਤੇ ਕਿਸੇ ਬੱਚੇ ਨੂੰ ਖੰਘ ਛਿੜ ਜਾਂਦੀ ਤੇ ਉਸ ਨੂੰ ਆਪਣੀ ਧੀ ਦਾ ਚੇਤਾ ਆ ਜਾਂਦਾ ਤੇ ਕਹਿੰਦਾ ਕਿ ਐਤਕੀਂ ਇਮਤਿਹਾਨ ਮਗਰੋਂ ਤੇਰਾ ਆਪਰੇਸ਼ਨ ਕਰਾਵਾਂਗਾ। ਉਹ ਟਿਊਸ਼ਨ ਤੋਂ ਮਿਲਣ ਵਾਲੇ ਪੈਸਿਆਂ ਦੀ ਜਮ੍ਹਾਂ ਘਟਾਓ ਕਰਦਾ ਰਹਿੰਦਾ। 15 ਤੀਏ 45, 15 ਚੌਕੇ 60। ਜਦੋਂ ਬੱਚੇ ਪਹਾੜੇ ਯਾਦ ਕਰ ਰਹੇ ਹੁੰਦੇ ਤੇ ਉਸ ਨੂੰ ਆਪਣੇ 15 ਰੁਪਏ ਮਹੀਨੇ ਦੇ ਹਿਸਾਬ ਨਾਲ 45 ਰੁਪਈਆਂ ਦਾ ਧਿਆਨ ਆ ਜਾਂਦਾ, ਜਿਹੜੇ ਉਸਨੇ ਟਿਊਸ਼ਨ ਵਿੱਚੋਂ ਕਮਾਉਣੇ ਸਨ। ਤੇ ਇਹਨਾਂ ਪੈਸਿਆਂ ਦੀ ਉਮੀਦ ਲਾ ਕੇ ਉਸਦੇ ਬਹੁਤ ਸਾਰੇ ਕੰਮ ਹੋ ਜਾਣੇ ਸਨ। ਰਾਏਜ਼ਾਦਾ ਦਾ ਮਾਸਟਰ ਨਾਲ ਬੁਰਾ ਵਿਵਹਾਰ। ਰਾਏਜ਼ਾਦਾ ਉਹ ਲੜਕਾ ਜਿਹਨੂੰ ਉਹ ਪੜ੍ਹਾਉਂਦਾ ਆ। ਇੱਕ ਦਿਨ ਰਾਏਜ਼ਾਦੇ ਨੂੰ ਜਦੋਂ ਟਿਊਸ਼ਨ ਪੜ੍ਹਾ ਰਿਹਾ ਸੀ ਤਾਂ ਉਸ ਦੇ ਮਨ ਵਿੱਚ, ਉਹ ਰਾਏਜ਼ਾਦਾ ਬੜਾ ਸ਼ੈਤਾਨ ਸੀਗਾ ਤੇ ਜਾਂ ਬੜਾ ਡਿਸਰਿਸਪੈਕਟ ਜਿਹੜਾ, ਬੜਾ ਹੀ ਬੜਾ ਮਤਲਬ ਵਿਗੜਿਆ ਹੋਇਆ ਮੁੰਡਾ ਸੀ। ਤੇ ਲੇਖਕ ਨੇ, ਈਸ਼ਰ ਦਾਸ ਨੇ ਸੋਚਿਆ ਕਿ ਸ਼ਾਇਦ ਰਾਏਜ਼ਾਦੇ ਦੀ ਮਾਂ ਅੱਜ ਘਰ ਵਿੱਚ ਨਹੀਂ ਆ, ਇਸ ਕਰਕੇ ਉਸ ਦੀ ਗੱਲ ਨਹੀਂ ਮੰਨ ਰਿਹਾ। ਮਾਸਟਰ ਨੇ ਚੁੱਪ ਕਰਕੇ ਉਹਦੇ ਸਵਾਲ ਦੀ ਕਾਪੀ ਚੈੱਕ ਕੀਤੀ। ਰਾਏਜ਼ਾਦਾ ਮਾਸਟਰ ਦੇ ਕੋਟ ਨੂੰ ਹੱਥ ਲਾਉਂਦਾ ਰਿਹਾ। ਰਾਏਜ਼ਾਦੇ ਦਾ ਈਸ਼ਰ ਦਾਸ ਨਾਲ ਵਿਵਹਾਰ ਇੱਕ ਅਧਿਆਪਕ ਦੇ ਸਤਿਕਾਰ ਵਾਲਾ ਨਹੀਂ ਸੀ, ਸਗੋਂ ਉਹ ਈਸ਼ਰ ਦਾਸ ਦਾ ਮਜ਼ਾਕ ਉਡਾ ਰਿਹਾ ਸੀ। ਉਸ ਮੁੰਡੇ ਨੇ ਈਸ਼ਰ ਦਾਸ ਨੂੰ ਸਵਾਲ ਕੀਤਾ, "ਭਲਾ ਮਾਸਟਰ ਤੇ ਨੌਕਰ ਵਿੱਚ ਕੀ ਫਰਕ ਹੁੰਦਾ ਹੈ?" ਇਹ ਸਵਾਲ ਆਪਣੇ ਆਪ ਵਿੱਚ ਹੀ ਈਸ਼ਰ ਦਾਸ ਵਾਸਤੇ ਬਹੁਤ ਨਮੋਸ਼ੀ ਪੈਦਾ ਕਰਨ ਵਾਲਾ ਸੀ, ਜਿਸ ਕਰਕੇ ਉਹ ਅੰਦਰੇ ਹੀ ਅੰਦਰ ਆਪਣੇ ਮਨ ਵਿੱਚ ਨਿਰਾਸ਼ਾ ਮਹਿਸੂਸ ਕਰਨ ਲੱਗਿਆ। ਇਸ ਸਵਾਲ ਤੇ ਉਸ ਦੀ ਸੋਚ ਅਟਕ ਗਈ। ਇੰਨੇ ਚਿਰ ਨੂੰ ਇੱਕ ਨੌਕਰ ਮਾਸਟਰ ਈਸ਼ਰ ਦਾਸ ਨੂੰ ਬੁਲਾਉਣ ਆਇਆ ਕਿ ਰਾਏ ਸਾਹਿਬ ਨੇ ਈਸ਼ਰ ਦਾਸ ਨੂੰ ਅੰਦਰ ਬੁਲਾਇਆ ਹੈ। ਰਾਏ ਸਾਹਿਬ ਵੱਲੋਂ ਮਾਸਟਰ ਈਸ਼ਰ ਦਾਸ ਦਾ ਤਿਰਸਕਾਰ ਜਾਂ ਬੇਇੱਜ਼ਤੀ। ਜਦੋਂ ਮਾਸਟਰ ਈਸ਼ਰ ਦਾਸ ਰਾਏ ਸਾਹਿਬ ਕੋਲ ਇੱਕ ਕਮਰੇ 'ਚ ਗਿਆ ਤੇ ਉਹ ਆਪਣੇ ਦੋਸਤਾਂ ਨਾਲ ਤਾਸ਼ ਖੇਡ ਰਹੇ ਸਨ ਤੇ ਕਮਰੇ ਦੀ ਦੂਜੀ ਨੁੱਕਰ ਵਿੱਚ ਮਾਸਟਰ ਨੂੰ ਇਸ ਤਰ੍ਹਾਂ ਖੜ੍ਹਾ ਕਰ ਦਿੱਤਾ ਗਿਆ ਜਿਵੇਂ ਕਿਸੇ ਅਪਰਾਧੀ ਨੂੰ ਕਿਸੇ ਅਦਾਲਤ ਵਿੱਚ ਖੜ੍ਹਾ ਕੀਤਾ ਹੋਵੇ। ਜਦੋਂ ਮਾਸਟਰ ਈਸ਼ਰ ਦਾਸ ਨੇ ਸ਼ਾਨਦਾਰ ਕਮਰੇ 'ਚ ਵੇਖਿਆ ਤੇ ਉਸ ਨੂੰ ਉਹ ਪੂਰਾ ਅਜਾਇਬ ਘਰ ਵਾਂਗ ਲੱਗਿਆ, ਜਿਹੜਾ ਅਜਾਇਬ ਘਰ ਬਚਪਨ ਵਿੱਚ ਉਸ ਨੇ ਲਾਹੌਰ ਵਿਖੇ ਵੇਖਿਆ ਸੀ। ਮਾਸਟਰ ਨੇ ਪੂਰੇ ਕਮਰੇ ਨੂੰ ਧਿਆਨ ਨਾਲ ਵੇਖਿਆ ਤੇ ਸਾਹਮਣੇ ਵੱਡੀ ਅਲਮਾਰੀ ਸੀ, ਜਿਸ ਵਿੱਚ ਬਹੁਤ ਸਾਰੀਆਂ ਪੁਸਤਕਾਂ ਸਨ। ਸ਼ਾਇਦ ਉਸ ਦੀ ਸਕੂਲ ਦੀ ਅਲਮਾਰੀ ਤੋਂ ਵੀ ਜ਼ਿਆਦਾ ਪੁਸਤਕਾਂ ਸਨ। ਇਹ ਸਾਰੀਆਂ ਪੁਸਤਕਾਂ ਸਾਈਕੋਲੋਜੀ ਦੀਆਂ ਸਨ। ਮਾਸਟਰ ਈਸ਼ਰ ਦਾਸ ਜਿਸ ਕਮਰੇ 'ਚ ਵੱਡੇ ਸਾਰੇ ਕਾਲੀਨ ਤੇ ਖੜ੍ਹਾ ਸੀ, ਇਹ ਕਾਲੀਨ ਉਸ ਦੇ ਘਰ ਦੀਆਂ ਤਿੰਨ ਰਜਾਈਆਂ ਨਾਲੋਂ ਵੀ ਮੋਟਾ ਸੀ ਤੇ ਮਾਸਟਰ ਈਸ਼ਰ ਦਾਸ ਇਹ ਸਭ ਕੁਝ ਵੇਖ ਕੇ ਇੱਕ ਵੱਖਰੇ ਲੋਕ ਵਿੱਚ ਖੜ੍ਹੇ ਹੋਣ ਦੀ ਕਲਪਨਾ ਕਰ ਰਿਹਾ ਸੀ। ਕਹਿਣ ਦਾ ਭਾਵ ਕਿ ਉਹ ਇੰਨਾ ਗਰੀਬ ਸੀ ਕਿ ਉੱਥੇ ਪਈ ਹੋਈ ਹਰ ਚੀਜ਼ ਉਹਦੇ ਵਾਸਤੇ ਇੱਕ ਹੈਰਾਨ ਕਰਨ ਵਾਲੀ ਚੀਜ਼ ਸੀ। ਉਹਦੇ ਘਰ ਤਿੰਨ ਰਜਾਈਆਂ ਵੀ ਨਹੀਂ ਸਨ, ਪਰ ਉਹ ਜਿਹੜਾ ਅਮੀਰ ਰਾਏਜ਼ਾਦਾ ਸੀ, ਉਹਦੇ ਘਰ ਵਿਛੇ ਹੋਏ ਕਾਲੀਨ, ਜਿਨ੍ਹਾਂ ਨੂੰ ਪੈਰਾਂ ਨਾਲ ਬਸ ਝਾੜ, ਪੈਰ ਜਿਨ੍ਹਾਂ ਤੇ ਲੱਗਦੇ ਆ, ਉਹ ਵੀ ਉਹਦੀ ਰਜਾਈਆਂ ਨਾਲੋਂ ਮੋਟੇ ਸੀ। ਭਾਵ ਇੱਕ ਸਮਾਜਿਕ ਨਾ ਬਰਾਬਰੀ ਦੀ ਗੱਲ ਕੀਤੀ ਆ ਕਿ ਮਾਸਟਰ ਈਸ਼ਰ ਦਾਸ ਕਿੰਨਾ ਗਰੀਬ ਹੈ ਤੇ ਰਾਏ ਜਿਹੜਾ ਸੀ ਸਾਹਿਬ, ਉਹ ਕਿੰਨਾ ਅਮੀਰ ਹੈ। ਰਾਏ ਸਾਹਿਬ ਖੁਦ ਮਾਸਟਰ ਕੋਲ ਆਏ ਤੇ ਮਾਸਟਰ ਈਸ਼ਰ ਦਾਸ ਨੇ ਹੱਥ ਜੋੜ ਲਏ। ਰਾਏ ਸਾਹਿਬ ਨੇ ਕਿਹਾ ਕਿ ਉਸ ਦੇ ਕਮਰੇ 'ਚ ਪਈ ਅਲਮਾਰੀ ਵਿੱਚ ਸਾਰੀਆਂ ਪੁਸਤਕਾਂ ਸਾਈਕੋਲੋਜੀ ਦੀਆਂ ਨੇ। ਉਹਨਾਂ ਨੇ ਮਨੋਵਿਗਿਆਨ ਬੜੀ ਚੰਗੀ ਤਰ੍ਹਾਂ ਪੜ੍ਹਿਆ ਹੈ। ਉਹ ਬੱਚਿਆਂ ਦੇ ਮਨੋਵਿਗਿਆਨ ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਰਾਏ ਸਾਹਿਬ ਨੇ ਮਾਸਟਰ ਵੱਲ ਤੱਕਿਆ ਤੇ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ, ਸਾਈਕੋਲੋਜੀ ਦੀ ਸਾਇੰਸ ਦੀ ਸਟੱਡੀ ਦੱਸਦੀ ਹੈ ਕਿ ਜਦੋਂ ਕਿਸੇ ਸ਼ਾਗਿਰਦ ਦੇ ਮਨ ਵਿੱਚ ਮਾਸਟਰ ਦੀ ਡੂੰਘੀ ਇੱਜ਼ਤ ਨਾ ਹੋਵੇ, ਉਦੋਂ ਤੱਕ ਉਹ ਕੁਝ ਨਹੀਂ ਸਿੱਖ ਸਕਦਾ। ਹਾਂ, ਪਰਸੋਂ ਤੋਂ ਜਦੋਂ ਤੋਂ ਤੁਸੀਂ ਇਹ ਕੋਟ ਲਿਆ ਹੈ, ਇਸ ਕੋਟ ਨਾਲ ਮੇਰੇ ਪੁੱਤਰ ਕਾਕੇ ਦਾ ਤੁਹਾਡੇ ਨਾਲੋਂ ਇੱਜ਼ਤ ਦਾ ਰਿਸ਼ਤਾ ਟੁੱਟ ਗਿਆ ਏ। ਉਹ ਪੁੱਛਦਾ ਏ ਕਿ ਸਾਡੇ ਭੰਗੀ, ਭੰਗੀ ਭਾਵ ਜਿਹੜਾ ਕੂੜਾ ਚੁੱਕਦਾ ਆ, ਤੇ ਮਾਸਟਰ ਵਿੱਚ ਕੀ ਫਰਕ ਹੈ? ਭਾਵ ਲਾਲੂ ਭੰਗੀ ਨੇ ਵੀ ਤਾਂ ਪਿਤਾ ਰਾਏ ਸਾਹਿਬ ਦਾ ਕੋਟ ਪਾਇਆ ਤੇ ਮਾਸਟਰ ਨੇ ਵੀ। ਮਾਸਟਰ ਈਸ਼ਰ ਦਾਸ ਨੇ ਕਿਹਾ ਕਿ ਉਹ ਕੋਟ ਤਾਂ ਮਾਤਾ ਜੀ ਨੇ, ਭਾਵ ਰਾਏ ਸਾਹਿਬਣੀ ਨੇ ਉਹਨਾਂ ਨੂੰ ਹੁਕਮ ਕਰਕੇ ਪਵਾ ਦਿੱਤਾ ਸੀ। ਅਗਲੇ ਦਿਨ ਉਹ ਸ਼ਹਿਰ ਗਏ ਸਨ ਤੇ ਮਾਸਟਰ ਈਸ਼ਰ ਦਾਸ ਕੋਟ ਤੇ ਵਾਪਸ ਕਹਿੰਦਾ ਮੈਂ ਕਰਨ ਆਇਆ ਸੀ, ਪਰ ਇਹ ਕੋਟ ਵਾਪਸ ਨਹੀਂ ਕਰ ਸਕਿਆ ਕਿਉਂਕਿ ਉਹਨਾਂ ਨੂੰ ਰਾਏ ਸਾਹਿਬਣੀ ਮਿਲੇ ਨਹੀਂ ਤੇ ਉਹਨਾਂ ਦੇ ਬੱਚੇ ਰਾਏਜ਼ਾਦਾ ਨੇ ਕੋਟ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਤੇ ਈਸ਼ਰ ਦਾਸ ਕੋਟ ਲਾਹੁਣ ਲੱਗਾ ਤਾਂ ਕਿ ਕੋਟ ਵਾਪਸ ਕਰ ਦੇਵੇ। ਉਸਨੇ ਕੋਟ ਦੀ ਤਹਿ ਲਾਉਣੀ ਸ਼ੁਰੂ ਕਰ ਦਿੱਤੀ। ਰਾਏ ਸਾਹਿਬ ਨੇ ਕਿਹਾ ਕਿ ਕੋਟ ਮੋੜਨ ਦੀ ਉੱਕਾ ਹੀ ਲੋੜ ਨਹੀਂ, ਤੁਸੀਂ ਕੋਟ ਪਾ ਲਓ ਤੇ ਜੇਕਰ ਕਿਸੇ ਤੁਹਾਡੇ ਬੱਚੇ ਨੂੰ ਲੋੜ ਆ ਕੋਟ ਦੀ ਤੇ ਸਾਡੇ ਘਰੋਂ ਇੱਕ ਹੋਰ ਕੋਟ ਵੀ ਲਿਜਾ ਸਕਦੇ ਹੋ।
ਮਾਸਟਰ ਨੇ ਹੁਕਮ ਸੁਣ ਕੇ ਕੋਟ ਪਾ ਲਿਆ। ਉਸਨੇ ਕਿਹਾ ਕਿ ਆਪਣੇ ਬੱਚਿਆਂ ਲਈ ਜੇਕਰ ਕੋਈ ਪੁਰਾਣੇ ਕੋਟ ਦੀ ਲੋੜ ਹੋਵੇ ਤਾਂ ਕਾਕੇ ਦਾ ਕੋਈ ਕੋਟ ਲਿਜਾ ਸਕਦੇ ਹੋ। ਨਾਲ ਹੀ ਉਸਨੇ 15 ਦਿਨਾਂ ਦੇ 750 ਰੁਪਈਏ ਮਾਸਟਰ ਨੂੰ ਫੜਾਏ, ਇਹ ਕਹਿ ਦਿੱਤਾ ਕਿ ਕੱਲ੍ਹ ਤੋਂ ਪੜ੍ਹਾਉਣ ਆਉਣ ਦੀ ਲੋੜ ਨਹੀਂ, ਟਿਊਸ਼ਨ ਪੜ੍ਹਾਉਣ ਦੀ ਕਹਿੰਦਾ ਲੋੜ ਨਹੀਂ ਹੈ, ਕਿਉਂਕਿ ਮੇਰੇ ਮੁੰਡੇ ਰਾਏਜ਼ਾਦੇ ਦੇ ਮਨ ਵਿੱਚ ਤੁਹਾਡੇ ਬਾਰੇ ਇੱਜ਼ਤ ਨਹੀਂ ਰਹੀ, ਕਿਉਂਕਿ ਤੁਸੀਂ ਮੇਰਾ ਕੋਟ ਪਾਇਆ ਸੀ। ਤੇ ਉਹਨੇ ਕਿਹਾ ਕਿ ਇਹ ਕੋਟ, ਮੈਂ ਇੱਕ ਕੋਟ ਕਹਿੰਦਾ ਕੂੜੇ ਵਾਲੇ ਨੂੰ ਵੀ ਦਿੱਤਾ, ਇੱਕ ਤੁਹਾਨੂੰ ਦਿੱਤਾ, ਤੇ ਮੇਰਾ ਮੁੰਡਾ ਕਹਿੰਦਾ ਤੇ ਕੂੜੇ ਵਾਲੇ ਤੇ ਮਾਸਟਰ 'ਚ ਕੀ ਫਰਕ ਆ? ਦੋਵੇਂ ਹੀ ਉਸਦੇ ਪਿਤਾ ਦੇ ਕੋਟ ਮੰਗ ਕੇ ਪਾ ਰਹੇ ਆ। ਤੇ ਕਹਿੰਦਾ ਇਸ ਕਰਕੇ ਆਉਣ ਦੀ ਲੋੜ ਨਹੀਂ ਆ। ਉਸਨੇ ਕਿਹਾ ਕਿ ਉਸਨੂੰ ਉਮੀਦ ਹੈ ਕਿ ਮਾਸਟਰ ਸਭ ਕੁਝ ਸਮਝ ਗਿਆ ਹੋਏਗਾ, ਗੱਲ ਦੀ ਤਹਿ ਤੱਕ ਪਹੁੰਚ ਜਾਏਗਾ। ਉਸਨੇ ਮਾਸਟਰ ਦੀ ਤਾਰੀਫ਼ ਕੀਤੀ ਕਿ ਉਸਨੇ ਬਹੁਤ ਮਿਹਨਤ ਕੀਤੀ ਹੈ, ਪਰ ਉਹ ਆਪਣੇ ਕਾਕੇ ਦੀ ਸਾਈਕੋਲੋਜੀ ਨਹੀਂ ਬਦਲ ਸਕਦਾ, ਜਿਸ ਦੇ ਮਨ ਵਿੱਚ ਮਾਸਟਰ ਦੀ ਇੱਜ਼ਤ ਘਟ ਗਈ, ਕਿਉਂਕਿ ਮਾਸਟਰ ਨੇ ਉਸਦੇ ਪਿਤਾ ਦਾ ਕੋਟ ਪਾਇਆ ਹੋਇਆ ਸੀ। ਸਮੁੱਚੇ ਤੌਰ ਤੇ ਕਹਾਣੀ ਇੱਕ ਸਕੂਲ ਅਧਿਆਪਕ ਦੀ ਮਾਨਸਿਕ ਹੀਣਤਾ ਤੇ ਲਾਚਾਰੀ ਨਾਲ ਸੰਬੰਧਿਤ ਹੈ। ਅਧਿਆਪਕ ਲਈ ਪਰੇਸ਼ਾਨੀ ਤੇ ਜ਼ਿੱਲਤ ਦੀ ਸਥਿਤੀ ਇਹ ਹੈ ਕਿ ਇੱਕ ਪਾਸੇ ਉਸ ਨੂੰ ਆਪਣੀ ਮਾੜੀ ਆਰਥਿਕ ਸਥਿਤੀ ਕਾਰਨ ਠੰਡ ਵਿੱਚ ਲੰਮਾ ਪੈਂਡਾ ਮਾਰ ਕੇ ਟਿਊਸ਼ਨ ਪੜ੍ਹਾਉਣ ਦੀ ਮੁਸ਼ੱਕਤ ਕਰਨੀ ਪੈਂਦੀ ਹੈ ਤੇ ਦੂਜੇ ਪਾਸੇ ਟਿਊਸ਼ਨ ਵਾਲੇ ਲੜਕੇ ਤੇ ਉਸਦੇ ਬਾਪ ਰਾਏ ਸਾਹਿਬ ਦੀਆਂ ਟਕੋਰਾਂ ਰਾਹੀਂ ਬੇਇੱਜ਼ਤੀ ਸਹਿਣੀ ਪੈਂਦੀ ਹੈ। ਗੁਰੂ ਤੇ ਸ਼ਿਸ਼ ਦਾ ਪਵਿੱਤਰ ਰਿਸ਼ਤਾ ਆਰਥਿਕ ਊਚ ਨੀਚਤਾ ਦੀ ਚੱਕੀ ਵਿੱਚ ਪੀਸ ਕੇ ਇੱਕ ਮਜ਼ਾਕ ਬਣ ਜਾਂਦਾ ਹੈ। ਇਹ ਗੱਲ ਲੇਖਕ ਨੇ ਸਪਸ਼ਟ ਕੀਤੀ ਹੈ ਕਿ ਦਾਨ ਵਿੱਚ ਮਿਲੀ ਕੋਈ ਲੋੜੀਂਦੀ ਵਸਤੂ ਵੀ ਲੋੜਵੰਦਾਂ ਲਈ ਬੇਇੱਜ਼ਤੀ ਅਤੇ ਰੁਜ਼ਗਾਰ ਛੁੱਟ ਜਾਣ ਦਾ ਕਾਰਨ ਸਾਬਤ ਹੁੰਦੀ ਹੈ। ਲੇਖਕ ਅਨੁਸਾਰ ਅਮੀਰੀ ਤੇ ਗਰੀਬੀ ਦਾ ਭਾਵ ਜਿਹੜਾ ਹੈ ਉਹ ਇਹੋ ਜਿਹਾ ਹੈ ਜਿਸ ਨਾਲ ਇਨਸਾਨ ਅੰਦਰੇ ਅੰਦਰ ਹੀਣ ਭਾਵਨਾ ਮਹਿਸੂਸ ਕਰਦਾ ਹੈ। ਇਹ ਕਹਾਣੀ ਗਿਆਨ ਜਾਂ ਵਿੱਦਿਆ ਦਾ ਚਾਨਣ ਵੰਡਣ ਵਾਲਿਆਂ ਦੇ ਆਪਣੇ ਹਨੇਰੇ ਅਤੇ ਅਨਿਸ਼ਚਿਤ ਭਵਿੱਖ ਦੀ ਕਲਾਤਮਕ ਤਸਵੀਰ ਹੈ। ਇਸ ਵਿੱਚ ਜਮਾਤੀ ਜਾਂ ਆਰਥਿਕਤਾ ਦੇ ਪਾੜੇ ਦਾ ਭਾਵੇਂ ਸਿੱਧੇ ਤੌਰ ਤੇ ਕੋਈ ਵੇਰਵਾ ਨਹੀਂ ਮਿਲਦਾ, ਪਰ ਇਹ ਸਾਡੇ ਸਮਾਜ ਵਿੱਚ ਅਮੀਰ ਤੇ ਅਮੀਰ ਲੋਕਾਂ ਦੀ ਹੈਂਕੜ, ਗਰੀਬ ਲੋਕਾਂ ਦੀ ਮਜਬੂਰੀ ਦਾ ਪ੍ਰਗਟਾਵਾ ਕਰਦੀ ਹੈ। ਕਹਾਣੀ ਵਿੱਚ ਰਾਏ ਸਾਹਿਬ ਕੇਵਲ ਆਰਥਿਕ ਪੱਖੋਂ ਅਮੀਰ ਨਹੀਂ, ਸਗੋਂ ਆਪਣੇ ਆਪ ਨੂੰ ਗਿਆਨ ਪੱਖੋਂ ਵੀ ਮਾਸਟਰ ਨਾਲੋਂ ਬਿਹਤਰ ਸਮਝਦਾ ਹੈ। ਉਸ ਦੇ ਹੰਕਾਰ ਸਾਹਮਣੇ ਇੱਕ ਆਮ ਆਦਮੀ ਦੀ ਗੈਰਤ ਬੁਰੀ ਤਰ੍ਹਾਂ ਚੂਰ-ਚੂਰ ਹੋ ਗਈ। ਰਾਏ ਸਾਹਿਬਣੀ ਨੇ ਵੀ ਹਮਦਰਦੀ ਦਾ ਵਿਹਾਰ ਕਰਕੇ ਆਪਣੇ ਆਪ ਨੂੰ ਉੱਚਾ ਸਿੱਧ ਕਰਨ ਦੀ ਕੋਸ਼ਿਸ਼ ਕੀਤੀ। ਮਾਸਟਰ ਦੇ ਸਤਿਕਾਰ ਤੇ ਰੁਜ਼ਗਾਰ ਨੂੰ ਬਚਾਉਣ ਵਿੱਚ ਉਹ ਵੀ ਸਫਲ ਨਹੀਂ ਹੋਈ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਸ ਪੁਸਤਕ ਦੀ ਸੰਪਾਦਕਾ ਡਾਕਟਰ ਰਮਿੰਦਰ ਕੌਰ ਲਿਖਦੇ ਨੇ ਕਿ ਇਸ ਕਹਾਣੀ ਵਿੱਚ ਉਸ ਮਾਨਸਿਕਤਾ ਦੇ ਸੱਚ ਉੱਤੇ ਧਿਆਨ ਜੋੜਿਆ ਗਿਆ ਹੈ, ਜੋ ਬੰਦੇ ਲਈ ਕੇਵਲ ਵਸਤੂਆਂ ਨਾਲ ਹੀ ਸੰਤੁਸ਼ਟ ਹੋਣ ਵਾਲੀ ਨਹੀਂ, ਸਗੋਂ ਉਸ ਦੀ ਅਸਲ ਸੰਤੁਸ਼ਟੀ ਉਸ ਦੀ ਅੰਤਰਾਤਮਾ ਦੇ ਮਾਣ ਸਨਮਾਨ ਪੱਖੋਂ ਸਾਬਤ ਸਬੂਤ ਹੋਣ ਵਿੱਚ ਹੈ।
ਆਤਮ ਸਨਮਾਨ ਤੇ ਵੱਜੀ ਸੱਟ ਨਾਲ ਬੰਦਾ ਹੋਰਨਾਂ ਅੱਗੇ ਨਹੀਂ, ਸਗੋਂ ਆਪਣੇ ਆਪ ਅੱਗੇ ਵੀ ਸ਼ਰਮਸਾਰ ਹੁੰਦਾ ਹੈ। Kot te Manukh ਕਹਾਣੀ ਅਜਿਹੀ ਮਨੋਸਥਿਤੀ ਦੀ ਭਾਵਪੂਰਤ ਤਸਵੀਰ ਉਸਾਰਦੀ ਹੈ। ਪੰਜਾਬੀ ਕਹਾਣੀ ਦੇ ਇਤਿਹਾਸ ਵਿੱਚ ਇਹ ਇੱਕ ਸ਼ਾਹਕਾਰ ਕਹਾਣੀ ਕਹੀ ਜਾ ਸਕਦੀ ਹੈ, ਜੋ ਇੱਕ ਅਧਿਆਪਕ ਦੇ ਮਾਣ ਸਨਮਾਨ, ਇੱਕ ਵਿਦਿਆਰਥੀ ਵੱਲੋਂ ਅਧਿਆਪਕ ਦੀ ਆਰਥਿਕ ਸਥਿਤੀ ਵੇਖ ਕੇ ਉਸ ਨਾਲ ਰਿਸ਼ਤਾ, ਇੱਜ਼ਤ ਵਾਲਾ ਰਿਸ਼ਤਾ ਨਾ ਰੱਖਣਾ ਤੇ ਉਸ ਦੇ ਪਿਤਾ ਵੱਲੋਂ ਇੱਕ ਸਾਈਕੋਲੋਜਿਸਟ ਦੇ ਤੌਰ ਤੇ ਕਿ ਉਸ ਦੇ ਪੁੱਤਰ ਦੇ ਮਨ ਵਿੱਚ ਇੱਜ਼ਤ ਨਹੀਂ ਹੈ, ਇਸ ਕਰਕੇ ਉਹ ਪੜ੍ਹ ਨਹੀਂ ਸਕਦਾ, ਆਦਿ ਅਜਿਹੀਆਂ ਸਥਿਤੀਆਂ ਹਨ ਜਿਹੜੀਆਂ ਇਸ ਕਹਾਣੀ ਨੂੰ ਬਹੁਤ ਹੀ ਸੰਵੇਦਨਸ਼ੀਲ ਕਹਾਣੀ ਬਣਾਉਂਦੀਆਂ ਹਨ। ਸਮੁੱਚੇ ਤੌਰ ਤੇ ਕਹਾਣੀ ਸਮਾਜ ਦੀ ਤਸਵੀਰ ਦਿਖਾਉਣ ਵਾਲੀ ਕਹਾਣੀ ਹੈ। ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਹਾਨੂੰ ਇਹ ਕਹਾਣੀ ਦਾ ਵਿਸ਼ਾ ਪਸੰਦ ਆਇਆ ਹੋਵੇਗਾ, ਸਮਝ ਆਇਆ ਹੋਵੇਗਾ।